ਬਾਜ਼ਾਰ 'ਚ 1500 ਦਾ ਸੂਟ ਵਿਕਦਾ, ਪਰ ਸਾਡੇ ਕੋਲ ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ, ਤਿੰਨ ਸੂਟ। ਦੇਖੋ ਰੰਗ ਕਿੰਨੇ, ਦੁਪੱਟੇ ਵੀ ਚੈੱਕ ਕਰ ਲਓ। 1500 ਦੇ ਤਿੰਨ ਸੂਟ ਦੇਣੇ ਆ, ਪਰ ਆਫਰ 5 ਦਿਨ ਦੀ ਆ ਸਿਰਫ।
ਕੱਪੜਾ ਸ਼ਿਮਰ ਦਾ ਵੀ ਮਿਲੂਗਾ, ਕੱਪੜਾ ਗਲਾਸ ਦਾ ਵੀ ਮਿਲੂਗਾ, ਔਰਗੈਂਜਾ ਵੀ ਮਿਲੂਗਾ, ਪਰ 3500 ਨਹੀਂ 1275 ਰੁਪਏ 'ਚ ਮਿਲ ਜੂਗਾ।
ਆਹ ਦੇਖੋ ਥੱਲੇ ਘੇਰਾ, ਪਹੁੰਚਾਂ ਦੇ ਵਰਕ, ਦੁਪੱਟਾ ਵੀ ਪੂਰਾ ਫਾਈਨ ਫੈਂਸੀ। ਬਾਜ਼ਾਰ ਦਾ ਰੇਟ 3500, ਸਾਡਾ ਰੇਟ 1500।
ਰੈੱਡ ਸੂਟ ਦੀ ਗੱਲ ਕਰਦੇ ਆ ਜਿਹੜਾ 10-12 ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਾਜੂ ਪਹੁੰਚੇ ਬਣੇ ਹੁਣ, ਹੈਵੀ ਵਰਕ ਹੋਵੇ, ਅਸੀਂ ਦੇਣਾ 6750 ਰੁਪਏ ਦਾ।
ਲੋਕੀ ਕਹਿੰਦੇ ਵੀ ਘੱਟ ਤੋਂ ਘੱਟ ਜੇ ਵੱਡੇ ਸ਼ੋਰੂਮ ਜਾਈਏ 12-1500 ਤੋਂ ਘੱਟ ਸੂਟ ਨਹੀਂ ਮਿਲਦਾ, ਸਾਡੇ ਕੋਲ ਤਾਂ 2-300 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ।
ਦੇਖੋ ਕਿੰਨਾ ਸੋਹਣਾ ਪੂਰਾ ਵਰਕ ਹੈਵੀ ਹੋਇਆ ਵਾ, ਬਾਜੂ ਕਿੰਨੇ ਸ਼ਾਨਦਾਰ ਬਣਿਆ, ਦੁਪੱਟਾ ਬਹੁਤ ਪਿਆਰਾ ਬਣਾ, ਇੱਕ ਤੋਂ ਇੱਕ ਰਾਇਲ ਕਲਾਸੀ।
ਤੇ ਇੱਥੇ ਆਉਣ ਦਾ ਫਾਇਦਾ ਕੀ ਆ? ਰੈੱਡ ਸੂਟ ਦੇ ਵਿੱਚ ਇੱਕ ਨਹੀਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਰਹੇ ਹੋ। ਆਹ ਦੇਖੋ ਵਰਕਾਬਾਦੀ ਸੂਟ, ਸ਼ਾਨਦਾਰ ਦੁਪੱਟਾ, ਸ਼ਾਨਦਾਰ ਸੂਟ। ਰੇਟ ਬਾਜ਼ਾਰ 'ਚ ਜੋ ਮਰਜ਼ੀ ਹੋਵੇ, ਅਸੀਂ ਤੁਹਾਨੂੰ 6500 ਰੁਪਏ ਦੇ ਵਿੱਚ ਸੂਟ ਦੇ ਦੇਣਾ। ਸੁਪਰ ਕੁਆਲਿਟੀ, ਵੱਡਾ ਨਾਮ Butter Road Qadian Uncle Om ਦਾ ਬਣ ਚੁੱਕਾ। ਹਰ ਤਰ੍ਹਾਂ ਦੀ ਵੈਰਾਈਟੀ ਦੇਣੀ ਆ। ਜਿਹੜੇ ਤੁਸੀਂ ਇਦਾਂ ਦੇ 2-2 ਲੱਖ ਰੁਪਏ ਦੀ ਦਾਜਬਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ, 2 ਲੱਖ ਵਾਲੀ ਦਾਜਬਰੀ ਇੱਥੇ ਤੁਹਾਨੂੰ ਅਸੀਂ ਸਿਰਫ 70-80 ਹਜ਼ਾਰ 'ਚ ਬਣਾ ਕੇ ਦੇਣੀ।
ਸੂਟ ਚੈੱਕ ਕਰੋ, ਡਰੈਸ ਚੈੱਕ ਕਰੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਡਰੈਸ ਆ, ਫਰੰਟ ਬਾਜੂ ਬਣੇ ਹੋਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਡੇ ਕੋਲ ਡਰੈਸ 2500 ਰੁਪਏ ਤੋਂ ਸ਼ੁਰੂ ਹੋ ਜਾਂਦੀ।
ਇਹ ਤੁਹਾਨੂੰ ਅਸੀਂ 15-15 20-20 ਹਜ਼ਾਰ 'ਚ ਡਰੈਸਾਂ ਦੇ ਦੇਣੀਆਂ, ਪਰ ਇਹਦੇ ਉੱਤੇ 20% ਐਕਸਟਰਾ ਡਿਸਕਾਊਂਟ ਵੀ ਦੇਣਾ,
ਮਾਰਕੀਟ ਦੇ ਵਿੱਚ ਇਸ ਡਰੈਸ ਦੀ ਕੀਮਤ 15 ਤੋਂ 20 ਹਜ਼ਾਰ ਆ, ਪਰ ਅਸੀਂ ਦੇਣੀ ਹੈ ਸਿਰਫ 3000 ਰੁਪਏ ਦੀ। 3000 ਰੁਪਏ ਡਰੈਸ ਦੇਣੀ ਹੈ, ਨਾਲ 20% ਡਿਸਕਾਊਂਟ ਵੀ ਦੇ ਦੇਣਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਲਹਿੰਗੇ ਚੈੱਕ ਕਰ ਲਓ, ਰੈੱਡ, ਮਹਿਰੂਨ, ਮਜੈਂਟਾ ਸਾਰੇ ਮਿਲ ਜਾਂਦੇ ਆ। ਚੈਲੰਜ ਕਰਕੇ ਕਹਿੰਦੇ ਆ 5-7 ਹਜ਼ਾਰ ਤੋਂ ਲਹਿੰਗਾ ਸ਼ੁਰੂ ਆ, 1.5-2 ਲੱਖ ਤੱਕ ਦੇ ਲਹਿੰਗੇ ਤੁਹਾਨੂੰ ਇੱਥੇ ਮਿਲ ਜਾਣਗੇ।
ਚਾਹੇ ਵਿਆਹ ਮੁੰਡੇ ਦਾ ਚਾਹੇ ਕੁੜੀ ਦਾ। ਦੇਖੋ ਸਾਡੇ ਕੋਲ ਟੌਪ ਦੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਉਹ ਵੀ ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਕੋਟ ਪੈਂਟ ਆ, ਇੱਥੇ ਅਸੀਂ ਤੁਹਾਨੂੰ ਸਿਰਫ 2995 'ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ ਤਿਆਰ ਦੇ ਦੇਣਾ। ਜਿਹੜਾ 15,000 ਰੁਪਏ ਦਾ 3 ਪੀਸ ਆ, ਇੱਥੇ ਤੁਹਾਨੂੰ ਅਸੀਂ 3760 ਦੀ ਸਿਲਾਈ ਕਰਕੇ ਦੇ ਦੇਣਾ। ਭਾਜੀ ਕਰ ਦੋ ਭਲਾ, ਕਰ ਦੋ ਭਲਾ, ਮੇਰੇ ਭੈਣ ਭਰਾਵਾਂ ਦਾ ਕਰ ਦੋ ਭਲਾ। ਬਾਜ਼ਾਰਾਂ 'ਚ ਵੱਡੇ ਪੱਧਰ ਤੇ ਲੁੱਟਾਂ ਹੋ ਜਾਂਦੀਆਂ। ਸੂਟ ਹੁੰਦਾ 5-500 ਦਾ, ਕਹਿੰਦੇ ਲੈ ਜਾਓ 1200 ਦਾ। 1200 ਦਾ ਸੂਟ ਕਹਿੰਦੇ ਲੈ ਜਾਓ 2500 ਦਾ। Uncle Om Butter Road Qadian ਦੇ ਲੋਕਾਂ ਦੀ ਆਸ ਵੱਜੀ ਆ। ਕੋਈ ਫੇਰਾ ਫੂਰਾ ਕਰ ਦੇ ਮੇਰੇ ਭਰਾਵਾਂ ਦਾ ਅੱਜ।
ਬਿਲਕੁਲ ਭਾਜੀ, ਫਾਇਦਾ ਫੁੱਲ ਕਰਾਂਗੇ। ਆ ਚੱਕੋ, 1500 ਵਾਲੇ ਸੂਟ ਤੋਂ ਸ਼ੁਰੂ ਕਰ ਲੈਨੇ ਆ। ਜਿਹੜਾ ਬਾਜ਼ਾਰਾਂ 'ਚ 1500 ਦਾ ਸੂਟ ਮਿਲਦਾ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ ਸੂਟ ਭਾਜੀ।
ਆ 1500 ਵਾਲੇ ਸੂਟ 1503 ਕਰਤੇ।
ਬਿਲਕੁਲ ਭਾਜੀ ਕਰਤੇ।
ਆਹ ਦੇਖੋ ਜੀ, ਬਹੁਤ ਵੱਡਾ ਫਾਇਦਾ, ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, 1500 ਰੁਪਏ ਤੋਂ ਕੀਮਤ ਦਾ ਸੂਟ ਆ ਇਹ। ਬਾਜ਼ਾਰ 'ਚ 1500 ਦਾ ਸੂਟ ਵਿਕਦਾ, ਪਰ ਸਾਡੇ ਕੋਲ ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ, ਤਿੰਨ ਸੂਟ। ਦੇਖੋ ਰੰਗ ਕਿੰਨੇ, ਦੁਪੱਟੇ ਵੀ ਚੈੱਕ ਕਰ ਲਓ। 1500 ਦੇ ਤਿੰਨ ਸੂਟ ਦੇਣੇ ਆ, ਪਰ ਆਫਰ 5 ਦਿਨ ਦੀ ਹੈ ਸਿਰਫ।
ਸਿਰਫ 5 ਦਿਨਾਂ ਦੀ ਆਫਰ, 1500 ਦੇ ਤਿੰਨ ਸੂਟ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਕਲਰ ਲੈ ਜਾਓ, ਚਾਹੇ ਮੋਰਾਂ ਵਾਲੇ ਲੈ ਲਓ, ਚਾਹੇ ਅੰਬੀਆਂ ਵਾਲੇ ਲੈ ਜਾਓ। ਚੈਲੰਜ ਕਰਕੇ ਕਹਿੰਦੇ ਆ, ਜਿਹੜੇ ਬਾਜ਼ਾਰ 'ਚ 2-2 ਲੱਖ ਦੀ ਦਾਜਵਰੀ 1 ਲੱਖ 'ਚ ਬਣਾ ਦਾਂਗੇ।
ਸੋ ਹੁਣ ਇਹ ਟੈਨਸ਼ਨ ਨਹੀਂ ਲੈਣੀ, ਬੜੇ ਚਿਰਾਂ ਤੋਂ ਹੀ ਸੋਚਦੇ ਸੀ ਭਾਈ ਵਿਆਹ ਸ਼ਾਦੀ ਦਾ ਕੱਪੜਾ ਨਾ ਲਈਏ ਕਿੱਥੋਂ। ਦੇਖੋ ਹਰ ਤਰ੍ਹਾਂ ਦਾ ਕੱਪੜਾ, ਡਿਜ਼ਾਈਨ ਵੱਖਰੇ ਵੱਖਰੇ। ਚੈਲੰਜ ਇਸ ਗੱਲ ਦਾ, ਬਾਜ਼ਾਰ ਨਾਲੋਂ ਰੇਟ ਤਿੱਗਣੇ ਤਿੱਗਣੇ ਘੱਟ ਕਰਤੇ ਆ Butter Road Qadian Uncle Om ਦੇ ਸਟੋਰ ਤੇ। ਦੇਖੋ ਪੂਰਾ ਫਰੰਟ ਚੈੱਕ ਕਰ ਲਓ, ਜਾਲ ਬਣਿਆ ਪਿਆ, ਘੇਰੇ ਦੇ ਕੰਮ, ਉਹ ਦੁਪੱਟਾ ਵੀ ਫੋਰ ਸਾਈਡ, ਉਹ ਵੀ ਦੁਪੱਟਾ ਡਿਜ਼ਾਈਨਰ। ਰੇਟ ਕਿੰਨਾ? 2500 ਰੁਪਈਆ। ਸਾਡਾ ਨਹੀਂ ਭਾਈ ਬਾਜ਼ਾਰ ਦਾ ਰੇਟ। 2500 ਰੁਪਏ ਵਾਲਾ ਸੂਟ ਸਿਰਫ 1000 ਰੁਪਏ 'ਚ ਲੈ ਜਾਓ, 1000 ਰੁਪਏ 'ਚ ਦੇਵਾਂਗੇ।
ਭਾਈ ਜੀ, ਕੱਪੜਾ ਸ਼ਿਮਰ ਦਾ ਵੀ ਮਿਲੂਗਾ, ਕੱਪੜਾ ਗਲਾਸ ਦਾ ਵੀ ਮਿਲੂਗਾ, ਔਰਗੈਂਜਾ ਵੀ ਮਿਲੂਗਾ, ਪਰ 3500 ਨਹੀਂ, 1275 ਰੁਪਏ 'ਚ ਮਿਲ ਜੂਗਾ।
ਸੋ ਜਿੱਦਾਂ ਦਾ ਬਜਟ ਆ, ਜਿੱਦਾਂ ਦੀ ਚੀਜ਼ਾਂ ਤੁਹਾਨੂੰ ਮਿਲ ਜਾਣਾ ਹਰ ਤਰ੍ਹਾਂ ਦਾ। ਚਾਹੇ ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਦੇਣ ਲੈਣ ਕਰਨਾ, ਨੌਗੇ ਲਾਉਣਾ, ਚਾਹੇ ਤੁਸੀਂ ਦਾਜ ਬਰੀ ਬਣਾਉਣੀ ਆ, ਸਾਰਿਆਂ ਦੇ ਲਈ ਬਹੁਤ ਵੱਡੀਆਂ ਆਫਰਾਂ ਆ। ਚੀਜ਼ਾਂ ਚੈੱਕ ਕਰੋ, ਬਹੁਤ ਟੌਪ ਟੌਪ ਦੇ ਸੂਟ ਆ ਚੁੱਕੇ ਆ। ਛੇਤੀ ਆ ਜਾਓ Uncle Om Butter Road Qadian, ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਚਾਹੇ ਡਿਜ਼ਾਈਨ ਬੁਟੀਕ ਵਾਲਾ ਪੀਸ ਲੈ ਲਓ, ਚਾਹੇ ਵਰਕ ਵਾਲਾ ਮਿਲ ਜਾਓ, ਸਾਰੇ ਡਿਜ਼ਾਈਨ ਮਿਲ ਜਾਣਗੇ। ਚਾਹੇ ਤੁਸੀਂ ਵੀ ਗਲੇ ਦੇ ਵਿੱਚ ਲੈਣਾ, ਤੁਸੀਂ ਹਰ ਇੱਕ ਤਰ੍ਹਾਂ ਦਾ ਬੇਸ ਲੈ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਲੈ ਸਕਦੇ ਹੋ। ਮੈਂ ਕਹਿੰਦਾ ਗਲਾਸ ਵਰਗੇ ਕੱਪੜਿਆਂ 'ਚ ਤਾਂ ਮੈਂ ਕਹਿੰਦਾ ਧੱਕ ਪਾਤੀ ਹੈ ਜੀ ਇਸ ਵਾਰ। ਇਦਾਂ ਦੀ ਡਿਜ਼ਾਈਨਿੰਗ, ਇਦਾਂ ਦੀ ਕਲਰ ਮੈਚਿੰਗ ਜਿਹੜੀ ਅਸੀਂ ਦੇ ਰਹੇ ਹਾਂ, ਤੁਹਾਨੂੰ ਬਾਜ਼ਾਰ 'ਚੋਂ ਕਿਤੋਂ ਨਹੀਂ ਮਿਲਣੀ। ਜਿਹੜੇ ਰੇਟ ਬਾਜ਼ਾਰਾਂ ਦੇ ਵਿੱਚ ਡਬਲ ਡਬਲ ਲੱਗੇ ਵੇ ਆ, ਹੁਣ ਤੁਸੀਂ ਲੁੱਟ ਨਾ ਕਰਾਓ, Uncle Om Butter Road Qadian ਤੇ ਆਓ।
ਦੇਖੋ ਜੀ, ਇੱਥੇ ਹੋਲਸੇਲ ਰੇਟਾਂ ਤੇ ਕੱਪੜਾ ਮਿਲਣਾ, ਪਰ ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਵੀ ਇੱਕ ਨਾਲ ਦੇ ਚਾਰ ਚਾਰ ਲੈਣੇ ਪੈਣੇ। ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਹੋਲਸੇਲ ਰੇਟਾਂ ਤੇ। ਆਹ ਤੁਸੀਂ ਚੈੱਕ ਕਰੋ, ਗਲੇ ਦੇ ਕਿੰਨਾ ਪਿਆਰਾ ਵਰਕ, ਹੈਂਡ ਵਰਕ ਕੀਤਾ ਹੋਇਆ ਆ। ਆਹ ਦੇਖੋ ਥੱਲੇ ਘੇਰਾ, ਪਹੁੰਚਾਂ ਦੇ ਵਰਕ, ਦੁਪੱਟਾ ਵੀ ਪੂਰਾ ਫਾਈਨ ਫੈਂਸੀ। ਬਾਜ਼ਾਰ ਦਾ ਰੇਟ 3500, ਸਾਡਾ ਰੇਟ 1500, 1500 ਚ ਆਪਾਂ ਦੇ ਲੈਣੇ ਆ। ਚਾਹੇ ਤੁਸੀਂ ਸ਼ਿਮਰ ਦੇ ਸੂਟ ਲੈਣੇ ਆ, ਤੁਸੀਂ ਔਰਗੈਂਜ਼ਾ ਲੈਣੇ ਆ। ਆਹ ਤੁਸੀਂ ਚੈੱਕ ਕਰੋ, ਵੈਲਵਟ ਦਾ ਡਿਜ਼ਾਈਨ ਬਣਿਆ ਸੂਟ ਦੇ ਉੱਤੇ, ਬੜਾ ਹੀ ਪਿਆਰਾ ਡਿਜ਼ਾਈਨ ਆ। ਪਹੁੰਚਾਂ ਦੇ ਵੀ ਕੰਮ, ਦੁਪੱਟਾ ਵੀ ਨਾਲ ਸੁਪਰ। ਸਾਡੇ ਕੋਲ ਤੁਸੀਂ ਆ ਜਾਓ, ਦੇਖੋ ਹਰ ਤਰ੍ਹਾਂ ਦੇ ਬਜਟ ਵਾਲੇ। ਲੋਕੀ ਕਹਿੰਦੇ ਵੀ ਘੱਟ ਤੋਂ ਘੱਟ ਜੇ ਵੱਡੇ ਸ਼ੋਰੂਮ ਜਾਈਏ 1200-1500 ਤੋਂ ਘੱਟ ਸੂਟ ਨਹੀਂ ਮਿਲਦਾ। ਸਾਡੇ ਕੋਲ ਤਾਂ 200-300 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ। ਉਦੋਂ ਉੱਪਰ ਜਿੱਦਾਂ ਦਾ ਤੁਹਾਡਾ ਬਜਟ ਆ, ਤੁਸੀਂ ਆ ਕੇ ਲੈ ਜਾਓ। ਆਹ ਲਓ ਤਾਂ ਆ ਚੈੱਕ ਕਰੋ, ਕਿੰਨਾ ਪਿਆਰਾ ਕੱਪੜਾ, ਕਿੰਨਾ ਪਿਆਰਾ ਵਰਕ ਆ। ਸਾਰਾ ਦੁਪੱਟਾ ਚੈੱਕ ਕਰਾ ਦਿਓ। ਰੇਟ ਇਹਦਾ ਕੀ ਆ? 5000, 6500, 6200 ਬਾਜ਼ਾਰ ਦਾ ਰੇਟ ਇਦਾਂ, ਪਰ ਸਾਡੇ ਕੋਲੋਂ 3250 ਰੁਪਏ ਦਾ ਸੂਟ ਤੁਸੀਂ ਲੈ ਜਾਓ। ਆਹ ਦੇਖੋ ਚੀਜ਼ਾਂ, ਮਤਲਬ Luxury ਤੋਂ Luxury. ਬਾਈ ਵਿਆਹ ਸ਼ਾਦੀ 'ਚ ਹੈਵੀ ਪੀਸ ਹੈਗੇ ਆ।
ਬਿਲਕੁਲ ਭਾਜੀ, ਰੈੱਡ ਸੂਟ ਦੀ ਗੱਲ ਕਰਦੇ ਆ ਜਿਹੜਾ 10-12 ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਾਜੂ ਪਹੁੰਚੇ ਬਣੇ ਹੋਣ, ਹੈਵੀ ਵਰਕ ਹੋਵੇ, ਅਸੀਂ ਦੇਣਾ 6750 ਰੁਪਏ ਦਾ। ਤੁਸੀਂ colour red, maroon, purple, wedding colour ਜਿੰਨੇ ਮਰਜ਼ੀ ਲੈ ਲਓ। ਚੈਲੰਜ ਕਰਕੇ ਕਹਿੰਦੇ, ਜਿੱਦਾਂ ਦੀ ਵੈਰਾਈਟੀ ਸਾਡੇ ਕੋਲ ਕਿਤੋਂ ਨਹੀਂ ਮਿਲਣੀ। ਚਾਹੇ ਤੁਸੀਂ ਇਦਾਂ ਦਾ ਬਰਬਰੀ ਸ਼ਿਮਰ ਸਟਾਈਲ ਦੇ ਵਿੱਚ ਲੈਣਾ, ਸਾਡੇ ਕੋਲ ਅੰਬੀ ਵਰਕ ਦੇ ਵਿੱਚ ਵੀ ਪੀਸ ਹੈਗੇ ਆ। ਤੁਸੀਂ ਬੁਟੀਕ ਸੂਟ ਤੁਸੀਂ ਬੁਟੀਕ ਸੂਟ ਲੈਣੇ ਆ ਤਾਂ ਚੈਲੰਜ ਕਰਕੇ ਕਹਿੰਦੇ ਆ, ਜੋ ਬੁਟੀਕ ਸੂਟ ਦੀ ਕੁਆਲਿਟੀ, ਜੋ ਡਿਜ਼ਾਈਨਿੰਗ ਸਾਡੇ ਕੋਲੇ ਆ, ਕਿਤੋਂ ਨਹੀਂ ਮਿਲਣੀ। ਦੇਖੋ, ਬੇਸ ਨਵੇਂ ਮਿਲਣਗੇ, ਵਰਕ ਸ਼ਾਨਦਾਰ ਮਿਲਣਗੇ, ਇੱਕ ਤੋਂ ਇੱਕ ਪੀਸ ਮਿਲੂਗਾ, boutique piece luxury royal class ਮਿਲਣਗੇ। ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਜੋ ਕੁਆਲਿਟੀ ਅਸੀਂ ਦੇ ਰਹੇ ਆ, ਕਿਤੋਂ ਨਹੀਂ ਮਿਲਣੀ। ਤੁਸੀਂ ਬੇਸ ਨਵੇਂ ਲਈ ਚੱਲੋ, ਡਿਜ਼ਾਈਨ ਨਵੇਂ ਲਈ ਚੱਲੋ, ਵਰਕ ਨਵੇਂ ਨਵੇਂ ਲਈ ਚੱਲੋ ਤੇ Butter Road Qadian ਤੇ ਆਈ ਜਾਓ। ਜੇ ਡਬਲ ਡਬਲ ਫਾਇਦੇ ਕਰਾਉਣੇ ਆ, ਬਾਜ਼ਾਰਾਂ ਦੀਆਂ ਲੁੱਟਾਂ ਤੋਂ ਬਚਣਾ ਵਾ, ਤਾਂ ਇੱਕੋ ਹੀ ਨਾਮ ਯਾਦ ਰੱਖੋ, Butter Road Qadian Uncle Om ਦਾ। ਦੇਖੋ ਕਿੰਨਾ ਸੋਹਣਾ ਪੂਰਾ ਵਰਕ ਹੈਵੀ ਹੋਇਆ ਵਾ, ਬਾਜੂ ਕਿੰਨੇ ਸ਼ਾਨਦਾਰ ਬਣਿਆ, ਦੁਪੱਟਾ ਬਹੁਤ ਪਿਆਰਾ ਬਣਾ, ਇੱਕ ਤੋਂ ਇੱਕ ਰਾਇਲ ਕਲਾਸ ਚੀਜ਼ਾਂ ਤੇ NRI।
ਦੇਖੋ, ਸਾਡੇ ਕੋਲ ਰੈੱਡ ਸੂਟ ਦੇ ਵਿੱਚ ਤਾਂ ਐਡੀ ਜ਼ਿਆਦਾ ਭਰਮਾਰ ਆ, ਤੁਸੀਂ ਚੈੱਕ ਕਰ ਲਓ। ਪਹਿਲਾਂ ਦੁਪੱਟਾ ਚੈੱਕ ਕਰ ਲਓ, ਪੂਰਾ ਲੱਦਿਆ ਪਿਆ ਸ਼ਾਨਦਾਰ ਦੁਪੱਟਾ। ਦੇਖੋ, ਸਾਡੇ ਕੋਲ ਸੂਟ ਜਿਹੜੇ ਹਨਾ ਲਹਿੰਗਿਆਂ ਸ਼ਹਿੰਗਿਆਂ ਨਾਲੋਂ, ਸ਼ਰਾਰਿਆਂ ਗਰਾਰਿਆਂ ਨਾਲੋਂ ਵੀ ਹੈਵੀ ਆ। ਰੈੱਡ ਸੂਟ ਤੁਸੀਂ ਚੈੱਕ ਕਰੋ ਕਿੰਨਾ ਪਿਆਰਾ ਆ, ਦੁਪੱਟਾ ਦਿਖਾਤਾ। ਆਹ ਸੂਟ ਦੇਖੋ, ਫਰੰਟ ਘੇਰਾ ਦੇਖੋ ਕਿੰਨਾ ਪਿਆਰਾ। ਕਈ ਵੇਲੇ ਬੀਬੀਆਂ ਕਹਿੰਦੀਆਂ ਸਾਨੂੰ ਘੇਰਾ ਚਾਹੀਦਾ, ਦੁਪੱਟਾ ਹੈਵੀ ਚਾਹੀਦਾ, ਬਾਜੂ ਵਰਕ ਸੁਪਰ ਚਾਹੀਦਾ, ਇਦਾਂ ਦੇ ਸੂਟ ਵੀ ਤੁਹਾਨੂੰ ਮਿਲ ਜਾਣੇ ਆ। ਤੇ ਇੱਥੇ ਆਉਣ ਦਾ ਫਾਇਦਾ ਕੀ ਆ? ਰੈੱਡ ਸੂਟ ਦੇ ਵਿੱਚ ਇੱਕ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਰਹੇ ਹੋ। ਆਹ ਦੇਖੋ, ਵਰਕਾਬਾਦੀ ਸੂਟ ਆ ਇਹ, 95 9500, 8500, 10,000 ਇਦਾਂ ਵਿਕਦੇ ਬਾਜ਼ਾਰ 'ਚ, ਪਰ ਸਾਡੇ ਕੋਲੋਂ 5000 ਚ ਲੈ ਜਾਓ। ਇਹ ਕਿਉਂ ਦੇ ਰਹੇ ਆ? ਇਹ ਸਾਡੇ ਕੋਲ ਦੇਖੋ ਕਾਪੀ ਨਹੀਂ ਹੈਗੀ। ਪਹਿਲੀ ਗੱਲ ਇਹ ਸੁਣ ਲਓ, ਬਾਜ਼ਾਰਾਂ 'ਚ ਕਾਪੀਆਂ 5-5 6-6 ਹਜ਼ਾਰ ਦੀਆਂ ਵਿਕਦੀਆਂ, ਸਾਡੇ ਕੋਲ ਓਰੀਜਨਲ ਚੀਜ਼ਾਂ 5000 ਰੁਪਏ ਦੇਣੀਆਂ। ਤੇ ਇਸ ਤੋਂ ਇਲਾਵਾ ਆਹ ਦੇਖੋ, ਦੁਪੱਟਾ ਚੈੱਕ ਕਰਾ ਦਿਓ, ਦੁਪੱਟੇ ਦੇ ਵਰਕ ਦਿਖਾ ਦਿਓ। ਉਹ ਦੇਖੋ, ਕਾਰਨਰ ਦੇ ਦੁਪੱਟੇ ਦਾ ਵਰਕ ਦਿਖਾ ਦਿਓ। ਸ਼ਾਨਦਾਰ ਦੁਪੱਟਾ, ਸ਼ਾਨਦਾਰ ਸੂਟ। ਰੇਟ ਬਾਜ਼ਾਰ 'ਚ ਜੋ ਮਰਜ਼ੀ ਹੋਵੇ, ਅਸੀਂ ਤੁਹਾਨੂੰ 6500 ਰੁਪਏ ਦੇ ਵਿੱਚ ਸੂਟ ਦੇ ਦੇਣਾ, ਕਿਉਂਕਿ ਸਾਡੇ ਰੇਟਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਆਹ ਦੇਖੋ ਬਾਈ ਜੀ, ਮੈਂ ਇਹ ਕਮਾਲ ਹੋਈ ਪਈ ਆ, ਮੈਂ ਦੇਖ ਕੇ ਹੈਰਾਨ ਆ ਬਈ ਸੂਟਾਂ ਦੇ ਹੈਂਡ ਵਰਕ ਕੀਤਾ, ਨਵਾਂ ਕੱਪੜਾ, ਨਵੇਂ ਡਿਜ਼ਾਈਨ ਤੇ ਰੇਟ ਸਾਡੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ।
ਜੀ।
ਕਿੱਦਾਂ?
Uncle Om Butter Road Qadian ਸਿੱਧਾ ਵਪਾਰੀਆਂ ਤੋਂ ਮਾਲ ਖਰੀਦਦਾ, ਜਿਹੜੇ ਬਣਾਉਂਦੇ ਆ ਮੈਨੂਫੈਕਚਰਾਂ ਤੋਂ ਖਰੀਦਦਾਰੀ ਕਰਦਾ, ਕੋਈ ਡੀਲਰ ਜਾਂ ਕਿਸੇ ਦਲਾਲ ਤੋਂ ਖਰੀਦਦਾਰੀ ਨਹੀਂ ਹੁੰਦੀ, ਕਿਉਂਕਿ ਡਿਜ਼ਾਈਨ ਸਾਡੇ ਕੋਲ ਤੁਹਾਨੂੰ ਨਵੇਂ ਮਿਲਣਗੇ, ਅਪਡੇਟ ਮਿਲਣਗੇ, ਕੁਆਂਟੀਟੀ ਦੇ ਵਿੱਚ ਸਟਾਕ ਮਿਲੂਗਾ ਔਰ ਇਦਾਂ ਦੇ ਹੈਵੀ ਹੈਵੀ ਦੁਪੱਟੇ। ਦੇਖੋ, NRI ਭੈਣ ਭਰਾਵਾਂ ਨੇ ਆਉਣਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਤੋਂ ਲੋਕਾਂ ਨੇ ਆਉਣਾ, ਇਦਾਂ ਦੀਆਂ ਨਵੀਆਂ ਚੀਜ਼ਾਂ ਇੰਟਰੋਡਿਊਸ ਕਰਾ ਰਹੇ ਆ। ਦੇਖੋ, ਆਮ ਦੁਕਾਨਦਾਰ ਇਹ ਚੀਜ਼ਾਂ ਦੀ ਤਾਂ ਤੁਹਾਨੂੰ ਫੋਟੋ ਨਹੀਂ ਖਿੱਚਣ ਦਿੰਦਾ, ਪਰ ਅਸੀਂ ਵੀਡੀਓ ਬਣਾ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਾ ਰਹੇ ਹਾਂ ਵੀ ਚੈੱਕ ਕਰ ਲਓ, ਵੈਰਾਈਟੀ A1, rate ਘੱਟ ਤੇ ਇੱਕੋ ਨਾਮ ਹੈ Uncle Om Butter Road Qadian.
ਦੇਖੋ ਹੁਣ ਪਿੰਡਾਂ ਦੇ ਵਿੱਚ ਬਹੁਤ ਸਾਰੇ NRI ਭੈਣ ਭਰਾ ਆ ਚੁੱਕੇ ਆ, ਕਿਉਂਕਿ ਹਰ ਕਿਸੇ ਨੂੰ ਹੁੰਦਾ ਵੀ ਦੀਵਾਲੀ ਦੇ ਤਿਉਹਾਰ ਤੇ ਪਿੰਡ ਜਾਣਾ। ਸੋ ਤੁਸੀਂ ਆ ਗਏ ਹੋ, ਇੱਕ ਵਾਰੀ Butter Road Qadian 'ਚ ਆ ਜਾਓ Uncle Om ਦੇ ਸ਼ੋਰੂਮ ਤੇ, NRI ਦੀ ਪਹਿਲੀ ਪਸੰਦ ਬਣ ਚੁੱਕਾ। ਜਿਹੜੇ ਸੂਟ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲਿਆ, ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਬਣਾ ਕੇ ਦੇਵਾਂ, ਕਿਉਂਕਿ ਸੁਪਰ ਕੁਆਲਿਟੀ, ਵੱਡਾ ਨਾਮ Butter Road Qadian Uncle Om ਦਾ ਬਣ ਚੁੱਕਾ। ਹਰ ਤਰ੍ਹਾਂ ਦੀ ਵੈਰਾਈਟੀ ਦੇਣੀ ਆ। ਜਿਹੜੇ ਤੁਸੀਂ ਇਦਾਂ ਦੇ 2-2 ਲੱਖ ਰੁਪਏ ਦੀ ਦਾਜਬਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ, 2 ਲੱਖ ਵਾਲੀ ਦਾਜਬਰੀ ਇੱਥੇ ਤੁਹਾਨੂੰ ਅਸੀਂ ਸਿਰਫ 70-80 ਹਜ਼ਾਰ 'ਚ ਬਣਾ ਕੇ ਦੇਣੀ, ਕਿਉਂਕਿ ਚੀਜ਼ਾਂ ਵਧੀਆ ਆ। ਘੇਰੇ ਆ, ਬਾਜੂ ਵਰਕ, ਕਲਰ ਤਾਂ ਸਾਡੇ ਕੋਲ ਹੈਗੇ ਹੀ ਆ, ਲਾਈਟ ਕਲਰ ਲੈਣੇ ਆ। ਦੇਖੋ, ਤਾਈਆਂ, ਚਾਚੀਆਂ, ਆਂਟੀਆਂ, ਭੂਆਂ, ਮਾਸੀਆਂ ਵਾਲੇ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਵੀ ਤੁਸੀਂ ਚੈੱਕ ਕਰੋ, ਮਤਲਬ ਡਿਜ਼ਾਈਨਰ ਵਿੱਚ ਕੋਈ ਕਮੀ ਹੈ ਨਹੀਂ। ਸੂਟ ਤੁਸੀਂ ਦੇਖ ਲਏ ਆ, ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ। ਬਾਈ ਜੀ, ਇਹਨਾਂ ਦੇ ਉੱਤੇ ਕੋਈ ਆਫਰ ਦੇ ਦਿਓ ਵੱਡੀ ਅੱਜ।
ਬਿਲਕੁਲ ਜੀ, ਆਫਰ ਦੇ ਦਿੰਦੇ ਆ। ਤੁਸੀਂ ਸੂਟ ਚੈੱਕ ਕਰੋ, ਡਰੈਸ ਚੈੱਕ ਕਰੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਡਰੈਸ ਆ, ਫਰੰਟ ਬਾਜੂ ਬਣੇ ਹੋਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਡੇ ਕੋਲ ਡਰੈਸ 2500 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, 4500 ਦੀ ਲੈ ਲਓ, 8000 ਦੀ ਲੈ ਲਓ, 10,000 ਦੀ ਤਾਂ ਤੁਹਾਨੂੰ ਮਿਲ ਜੂਗੀ। ਪਰ ਇੱਥੇ ਤੁਹਾਨੂੰ ਵੱਡੀ ਆਫਰ ਦੇਣ ਜਾ ਰਹੇ ਆ, 20% ਡਿਸਕਾਊਂਟ, 20% ਡਿਸਕਾਊਂਟ ਦਵਾਂਗੇ ਔਨ MRP ਤੇ, ਜਦੋਂ ਆ ਕੋਈ ਵੀ ਬੰਦਾ ਵੀਡੀਓ ਦੀ ਸਕਰੀਨਸ਼ਾਟ ਲੈ ਕੇ ਆਊਗਾ।
ਆਹ ਦੇਖੋ, ਜਿਹੜੀਆਂ ਡਰੈਸਾਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਦਿੱਲੀ, ਬੰਬੇ, ਚੰਡੀਗੜ੍ਹ, ਮੋਹਾਲੀ ਜਾਂ ਬਹੁਤ ਅਮੀਰ ਫੰਕਸ਼ਨ ਜਿਹੜੇ ਹੁੰਦੇ ਉਹਨਾਂ 'ਚ ਦੇਖਦੇ ਹੋ ਡਰੈਸਾਂ, ਇਹ ਕੋਈ 65,000, 70,000 ਇੱਦਾਂ ਨਹੀਂ ਹੈਗੀ। ਇਹ ਤੁਹਾਨੂੰ ਅਸੀਂ 15 15 20 20 ਹਜ਼ਾਰ 'ਚ ਡਰੈਸਾਂ ਦੇ ਦੇਣੀਆਂ, ਪਰ ਇਹਦੇ ਉੱਤੇ 20% ਐਕਸਟਰਾ ਡਿਸਕਾਊਂਟ ਵੀ ਦੇਣਾ। ਸਾਡੇ ਬਹੁਤ ਵੱਡੀ ਆਫਰ ਚੱਲ ਰਹੀ ਹੈ, ਤੁਸੀਂ 5 ਦਿਨਾਂ ਦੇ ਅੰਦਰ ਅੰਦਰ ਆ ਜਾਓ, ਇਹਦੇ ਉੱਤੇ 20% ਡਿਸਕਾਊਂਟ ਵੀ ਦੇਵਾਂਗੇ।
ਦੇਖੋ ਜੀ, ਫੈਂਡੀ ਕੱਪੜਾ ਉਹ ਵੀ ਤੁਹਾਨੂੰ ਮਿਲ ਜੂਗਾ। ਮਾਰਕੀਟ ਦੇ ਵਿੱਚ ਇਸ ਡਰੈਸ ਦੀ ਕੀਮਤ 15 ਤੋਂ 20 ਹਜ਼ਾਰ ਆ, ਪਰ ਅਸੀਂ ਦੇਣੀ ਹੈ ਸਿਰਫ 3000 ਰੁਪਏ ਦੀ। 3000 ਰੁਪਏ ਡਰੈਸ ਦੇਣੀ ਹੈ, ਨਾਲ 20% ਡਿਸਕਾਊਂਟ ਵੀ ਦੇ ਦੇਣਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਲਹਿੰਗੇ ਚੈੱਕ ਕਰ ਲਓ, ਰੈੱਡ, ਮਹਿਰੂਨ, ਮਜੈਂਟਾ ਸਾਰੇ ਮਿਲ ਜਾਂਦੇ ਆ। ਚੈਲੰਜ ਕਰਕੇ ਕਹਿੰਦੇ ਆ, 5-7 ਹਜ਼ਾਰ ਤੋਂ ਲਹਿੰਗਾ ਸ਼ੁਰੂ ਆ, 1.5-2 ਲੱਖ ਤੱਕ ਦੇ ਲਹਿੰਗੇ ਤੁਹਾਨੂੰ ਇੱਥੇ ਮਿਲ ਜਾਣਗੇ। ਔਰ ਵੱਡੀ ਗੱਲ ਇਹ ਆ, ਤੁਸੀਂ ਰੈਂਟ ਤੇ ਵੀ ਇੱਥੋਂ ਲੈ ਸਕਦੇ ਹੋ।
ਸੋ ਤੁਸੀਂ ਹੈਵੀ ਦਾਜ ਵੀਰ ਦਾ ਬਣਾ ਲਈ, ਹੁਣ ਤੁਸੀਂ ਕੰਬਲ ਲੈਣੇ ਆ। ਕੰਬਲਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਇਸ ਵੇਲੇ ਮੌਂਟੀ ਕਾਰਲੋ। ਇਹਦੀ MRP 3000 ਰੁਪਈਆ, ਪਰ ਅਸੀਂ 1500 ਰੁਪਏ ਦੇ ਵਿੱਚ ਤੁਹਾਨੂੰ ਇਹ ਕੰਬਲ ਦੇ ਦੇਣਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ, ਪਰ ਵਿਜ਼ਿਟ ਕਰ ਲਓ ਤੁਸੀਂ Uncle Om Butter Road Qadian। ਵਿਆਹ ਸ਼ਾਦੀ ਦਾਜ ਦੇ ਕੱਪੜਾ, ਚਾਹੇ ਵਿਆਹ ਮੁੰਡੇ ਦਾ ਚਾਹੇ ਕੁੜੀ ਦਾ। ਦੇਖੋ, ਸਾਡੇ ਕੋਲ ਟੋਪ ਦੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਉਹ ਵੀ ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਕੋਟ ਪੈਂਟ ਆ, ਇੱਥੇ ਅਸੀਂ ਤੁਹਾਨੂੰ ਸਿਰਫ 2995 'ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ ਤਿਆਰ ਦੇ ਦੇਣਾ। ਜਿਹੜਾ 15,000 ਰੁਪਏ ਦਾ 3 ਪੀਸ ਆ, ਇੱਥੇ ਤੁਹਾਨੂੰ ਅਸੀਂ 3760 ਸਿਲਾਈ ਕਰਕੇ ਦੇ ਦੇਣਾ। ਪੱਗਾਂ 'ਚ ਬਹੁਤ ਸਾਰੇ ਰੰਗ ਹੈ, ਮਤਲਬ ਹਰ ਪੱਖੋਂ ਤੁਹਾਡੇ ਫਾਇਦੇ ਕਰਾਂਗੇ। ਕੈਮਰਾ ਪ੍ਰਿੰਸ ਦੇ ਨਾਲ Hardip Singh Taggar, Saanjh TV, Qadian।